ਅਹੇ ਨਿਆਣੇ ਕਹੀ ਜਾਂਦੇ ਆ ਪਿੱਛੇ ਸੁੱਟਤਾ ਵਾ, ਸੁੱਟ ਕਿੱਥੇ ਦਿੱਤਾ? ਲੈ ਵੀ ਚੀਜ਼ ਲਾ ਕੇ ਇੱਥੇ ਰੱਖੋ ਨਾ, ਮਿੰਟ ਚ ਗਾਇਬ ਕਰ ਦਿੰਦੇ। ਸਮਰੀਨ ਨੂੰ ਕਿਹਾ ਵੀ ਸੀ ਇੱਥੋਂ ਫੋਲਦੀ। ਹਾਂ ਹਾਏ ਆ ਪਿਆ ਈ ਓ, ਟੈਨਸ਼ਨ ਹੀ ਪਾਈ।
ਕੀ ਲੱਭਣ ਡਈ?
ਆ ਹੀਗਾ ਏਅਰਿੰਗ।
ਹਾਂ।
ਤੇ ਕੱਲ ਮੈਂ ਲਾ ਕੇ ਤੇ ਇੱਥੇ ਰੱਖਤੇ, ਸਮਰੀਤ ਨੂੰ ਤੁਹਾਨੂੰ ਪਤਾ ਹੀ ਆ, ਉਹ ਪਾ ਕੇ ਵੇਖਣ ਡਿਆ ਵੀ ਤੇ ਬਾਅਦ ਚ ਇੱਥੇ ਅੜਾਤਾ ਹੀ। ਫਿਰ ਮੈਂ ਕਿਹਾ ਦੋਵੇਂ ਪੂਰੇ ਕਰਦੇ, ਹੁਣ ਕਹੀ ਜਾਂਦੀ ਆ ਇਹ ਮੰਮਾ ਪਿੱਛੇ ਡਿੱਗ ਗਿਆ ਹਜੇ।
ਅੱਛਾ ਚਲ ਆ ਮਨਪ੍ਰੀਤ, ਮੈਂ ਕੱਪੜੇ ਲਿਆਂਦੇ, ਮੈਂ ਬਹਿ ਕੇ ਕਰ ਲਈਏ ਤੈਅ।
ਅੱਛਾ ਜੋੜ ਲਈਏ।
ਆਹੋ, ਮੈਂ ਨਾਲੇ ਗੱਲਾਂ ਬਾਤਾਂ ਕਰ ਲਾਂਗੇ ਬਹਿ ਕੇ, ਨਾਲੇ ਕੱਪੜੇ ਜੋੜ ਲਾਂਗੇ।
ਹਾਂ, ਸੱਚ ਦੀਦੀ, ਸੁਣਿਆ ਸੀ ਤੁਸੀਂ?
ਹਾਂ। ਕੀ?
ਤੁਹਾਨੂੰ ਪਤਾ ਭਾਬੀ ਨੇ ਤੇ ਲੜਾਈ ਬੜੀ ਪਾਈ ਸੀ।
ਤੈਨੂੰ ਇਹ ਨੀ ਦੱਸਿਆ?
ਮੰਮੀ ਦੱਸ ਕੇ ਗਏ ਸੀ ਕਿ
ਮੇਰੇ ਨਾਲ ਗੱਲ ਨਹੀਂ ਕੀਤੀ।
ਤੇ ਗੱਲ ਕਿੱਥੋਂ ਕਰਨੀ ਸੀ, ਆਪਣੀ ਮੰਮੀ ਦੇ ਪਾਸੇ ਨਹੀਂ ਸੀ ਜਾਣ ਦੇ। ਤੇ ਉਹ ਮਾੜੀ ਜੀ ਮੈਂ ਕਿਹਾ ਮੰਮੀ ਹੋਰ ਸੁਣਾ, ਜਦੋਂ ਮੰਮੀ ਬਾਹਰ ਨਹੀਂ ਚਲ ਗਏ ਗੁਰਵਰ ਦੇ ਮਗਰ, ਤੇ ਉ- ਉਦੋਂ ਮੈਨੂੰ ਦੱਸਣ ਡੇ ਸੀਗੇ, ਤੇ ਹਜੇ ਗੱਲ ਪੂਰੀ ਵੀ ਨਹੀਂ ਹੋਈ ਤੇ ਮੰਮੀ ਆ ਟਪਕੀ ਉੱਤੇ।
ਆਹੋ। ਹਾਂ ਹਾਂ ਹਾਂ। ਹਮ, ਤੇ ਲੜਾਈ ਪਈ ਕਿਹੜੀ ਗੱਲ ਤੋਂ?
ਐਨੀਵਰਸਰੀ ਨਹੀਂ ਲੰਘ ਕੇ ਗਈ?
ਆਹੋ, ਲੰਘ ਗਈ ਇਹ ਤੇ।
ਆਹੋ, ਤੇ ਤੁਸੀਂ ਵੀ ਬੜੀ ਲੇਟ ਵਿਸ਼ ਕੀਤਾ ਸੀਗਾ ਉਹਨੂੰ।
ਹਾਂ ਹਾਂ।
ਤੇ ਕਹਿੰਦੇ ਪਹਿਲਾਂ ਤੇ ਇਹ ਔਖੀ ਵੀ ਵੱਡੀ ਦੀਦੀ ਨੂੰ ਨਹੀਂ ਯਾਦ ਹੈਗਾ ਸੀਗਾ ਵੀ ਇਹ ਇਹ ਆਪਸ ਵਿੱਚ ਗੱਲ ਨਹੀਂ ਕਰਦੀਆਂ।
ਹਮ,
ਤੇ ਮੈਂ ਤੇ ਸਟੇਟਸ ਵੇਖ ਲਏ ਸਵੇਰੇ ਹੀ, ਤੇ ਮੈਂ ਉੱਥੇ ਸਟੇਟਸ ਵੇਖ ਕੇ ਵਿਸ਼ ਕਰਤੀ, ਤੇ ਤੁਸੀਂ ਕਿਤੇ ਲੇਟ ਵੇਖਿਆ ਨਾ।
ਆਹੋ। ਆਹੋ, ਨਹੀਂ ਮੈਂ ਜਦੋਂ ਵੇਖਿਆ ਤੇ ਉਦੋਂ ਮੈਂ ਪਹਿਲਾਂ ਸਵੇਰੇ ਉੱਠ ਕੇ ਕੰਮ ਲੱਗ ਗਈ।
ਆਹੋ, ਮੈਂ ਤਾਂ ਅੱਗੇ ਕਿਹਾ, ਮੈਂ ਕਿਹਾ ਮੰਮੀ ਹੁਣ ਤੇ ਦਿਮਾਗ ਹੀ ਇੰਨੇ ਕੁ ਵਾ, ਪਹਿਲਾਂ ਸਾਰਾ ਦਿਨ ਚੇਤੇ ਰੱਖੀਦਾ ਵਾ ਵੀ ਕੱਲ ਨੂੰ ਆਹ ਵਾ, ਕੱਲ ਨੂੰ ਆਹ ਵਾ, ਅਗਲੇ ਦਾ ਬਰਥਡੇ ਆ ਤੇ ਜਾਂ ਐਨੀਵਰਸਰੀ, ਤੇ ਜਦੋਂ ਆਉਂਦਾ ਉਦੋਂ ਚੇਤਾ ਭੁੱਲ ਜਾਂਦਾ, ਹੋਰ ਆਪਣੀਆਂ ਛੱਤੀ ਜ਼ਿੰਮੇਵਾਰੀਆਂ ਹੁੰਦੀਆਂ।
ਆਹੋ, ਤੇ ਫਿਰ ਹਮ, ਆਹ ਹਾਂ।
ਤੇ ਐਰਕਾ ਲੜਾਈ ਪਤਾ ਕਾਹਤੋਂ ਪਈ?
ਹਾਂ।
ਅਹੇ ਜੇ ਮੈਨੂੰ ਡਾਇਮੰਡ ਦੀ ਰਿੰਗ ਦੇਵੇ।
ਹਾਏ, ਡਾਇਮੰਡ ਦੀ ਰਿੰਗ ਕਿੱਥੋਂ ਆਉਣੀ ਆ?
ਆਹੋ, ਤੇ ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਮੰਮੀ ਅਸੀਂ ਤਾਂ ਨਹੀਂ ਕਦੀ ਇਹੋ ਜਿਹਾ ਆਪਣੇ ਘਰ ਵਾਲਿਆਂ ਨੂੰ ਜਾਂ ਸੱਸ ਨੂੰ ਸਤਾਇਆ।
ਹੱਦ ਹੀ ਕਰਦੀ ਉਹ ਵੀ ਨਾ। ਪਹਿਲਾਂ ਮਨਪ੍ਰੀਤ ਆਪਾਂ ਆਪਸ ਭਾਵੇਂ ਲੜ ਪੈਂਦੀਆਂ ਵਾ ਤੇ ਪਰ ਆਪਾਂ ਮੰਮੀ ਨੂੰ ਕਦੀ ਨਹੀਂ ਸਤਾਇਆ ਨਾ।
ਤੇ ਹੋਰ ਕੀ, ਮੈਂ ਕਿਹਾ ਮੰਮੀ ਵਿਚਾਰੀ ਨਾ ਇਦਾਂ ਹੀ ਚੱਲ ਗਈ, ਨਹੀਂ ਉਹਦੇ ਕੋਲ ਗੱਲਾਂ ਹੋਈਆਂ ਇੱਥੋਂ।
ਆਹੋ। ਹੂੰ।
ਤੇ ਜਾਂ ਇਦਾਂ ਕਰਿਓ ਵੀ ਟਾਈਮ ਕੱਢ ਕੇ ਇੱਕ ਜਣੀ ਜਾਈਏ ਹਨਾ।
ਹਾਂ। ਆਹੋ, ਨਹੀਂ ਜਾਵਾਂਗੇ ਫਿਰ ਨਾ, ਜਾਂ ਤੂੰ ਚੱਲ ਜੀ ਤੇ ਜਾਂ ਮੈਂ ਚੱਲ ਜੂੰਗੀ, ਚੱਲ ਢਿੱਡ ਤਾਂ ਹੌਲਾ ਕਰ ਲੈਣਗੇ।
ਆਹੋ ਵੀ ਆਹੋ ਸਹੀ ਗੱਲ ਵਾ।
ਹਾਂ।
ਫੋਨ ਤੇ ਵੀ ਉਹ ਕਹਿੰਦੀ ਮੇਰੇ ਕੋਲ ਤੇ ਗੱਲ ਨਹੀਂ ਕੀਤੀ ਜਾਂਦੀ ਭੈਣਾ, ਕਹਿੰਦੀ ਉਹ ਰਿਕਾਰਡਿੰਗਾਂ ਬੜੀਆਂ ਲਾਉਂਦੀ ਆ।
ਹੂੰ, ਅੱਛਾ।
ਆਹੋ, ਮੈਂ ਕਿਹਾ ਇੱਕ ਤੇ ਆਹ ਚੰਗਾ ਸਿਆਪਾ ਈ ਓ।
ਹਾਂ ਨਾ।
ਮੈਂ ਕਿਹਾ ਲੋਕਾਂ ਨੂੰ ਕਿਤੇ ਇਹ ਨਹੀਂ ਪਤਾ ਵੀ ਰਿਕਾਰਡਿੰਗ ਜਿਹੜੀ ਕਰਨੀ ਕਾਨੂੰਨਨ ਜੁਰਮ ਆ, ਅਗਲੇ ਦੀ ਸਹਿਮਤੀ ਹੋਵੇ ਤੇ ਫੇਰ ਰਿਕਾਰਡਿੰਗ ਕੀਤੀ ਜਾਂਦੀ।
ਹੂੰ। ਆਹੋ।
ਪਰ ਆਹ ਆਪਣੇ ਤੇ ਲੋਕਾਂ ਨੇ ਇਦਾਂ ਹੀ ਬਣਾਈ ਰਿਕਾਰਡਿੰਗ, ਜਦੋਂ ਪੈ ਗਿਆ ਨਾ ਕੇਸ ਇਹਦੇ ਤੇ, ਤੇ ਫਿਰ ਇਹਨੂੰ ਪਤਾ ਲੱਗਣਾ ਹੀ।
ਆਹੋ। ਹਾਂ ਝੱਟ ਹੀ। ਹੂੰ। ਨਹੀਂ ਆਹ ਤਾਂ ਓਦਾਂ ਗੱਲ ਆ ਨਾ ਵੀ ਬੰਦਾ ਪੁੱਛੇ ਵੀ ਆਹ ਬਹੁਤੇ ਤੰਗ ਕਰਨ ਵਾਲੀ ਗੱਲ ਆ ਵੀ ਡਾਇਮੰਡ ਦੀ ਰਿੰਗ ਕਿੱਥੋਂ ਆਉਣੀ?
ਆਹੋ ਐਵੇਂ ਹੀ।
ਹਨਾ?
ਆਹ ਦੀਦੀ ਨਵੇਂ ਜਿਹੇ ਸ਼ਾਰਟਸ ਨਹੀਂ ਵੇਖਦੀਆਂ?
ਹਾਂ।
ਆਹ ਜਿਹੜੇ ਅੰਤਰੇ ਹੈਗੇ ਆ, ਬਣਾ ਬਣਾ ਲੈਂਦੇ ਆ ਵੀ ਸਾਨੂੰ ਆਹ ਗਿਫਟ ਦਿੱਤਾ, ਜੇ ਗਿਫਟ ਦਿੱਤਾ।
ਆ
ਕਿਸੇ ਦੀ ਹੁਣ ਜੇਬ ਖਰਚਾ ਹੁੰਦਾ ਵਾ ਇੰਨਾ ਵੀ ਅਗਲਾ ਦੇ ਦਿੰਦਾ ਵਾ ਗਿਫਟ, ਤੇ ਕਿਸੇ ਦਾ ਨਹੀਂ ਵੀ ਹੁੰਦਾ ਹਨਾ।
ਹਾਂ। ਆਹੋ।
ਲੋਕੀ ਤੇ ਕਹਿੰਦੇ ਵੇਖ ਕੇ ਤੇ ਆਹੋ ਹੀ ਜ਼ਿੰਦਗੀ ਜੀਏ ਆਪਾਂ।
ਹੂੰ।
ਇਹਨਾਂ ਨਹੀਂ ਪਤਾ ਵੀ ਉਹਨਾਂ ਨੇ ਤੇ ਦੋ ਘੜੀ ਹੱਸ ਕੇ ਤੇ ਵੀਡੀਓ ਬਣਾਈ ਆ, ਬਾਅਦ ਚ ਭਾਵੇਂ ਜੁੱਤਮ ਜੁੱਤੀ ਹੋਣ ਡੇ ਹੁਣ।
ਆਹੋ। ਆਹੋ, ਤੇ ਕੀ ਪਤਾ ਉਹ ਨਕਲੀ ਨਾ ਹੁੰਦੀਆਂ ਹੋਣ ਜਿਹੜੀਆਂ ਵੀ ਵਿਖਾਉਂਦੇ ਫੋਨਾਂ ਫਾਨਾਂ ਤੇ, ਕੀ ਪਤਾ ਉਹ ਨਕਲੀ ਨਹੀਂ ਆ, ਹਨਾ?
ਆਹੋ ਆਹੋ ਤੇ ਹੋਰ। ਆਹੋ, ਤੇ ਮੈਂ ਓਦਾਂ ਕਹਿਣ ਡਈ ਆਂ, ਆਪਣਾ ਸੋਨਾ ਕਦੋਂ ਸੁੱਟਣਾ ਵਾ?
ਨਹੀਂ, ਅਜੇ ਤਾਂ ਨਹੀਂ ਪਤਾ ਕਦੋਂ ਸੁੱਟਣਾ, ਕੋਈ ਗੱਲ ਨਹੀਂ ਕੀਤੀ ਕਿਸੇ ਨੇ।
ਹਾਏ ਹਾਏ, ਤੁਸੀਂ ਤੇ ਕਹਿੰਦੇ ਸੀਗੇ ਥੋੜੇ ਟਾਈਮ ਲਈ, ਮੇਰਾ ਵੀ ਗਵਾਇਆ ਹੀ ਨਾਲ ਹੀ।
ਤੇ ਮੈਨੂੰ ਹੁਣ ਕੀ ਪਤਾ, ਚੱਲ ਓਦਾਂ ਮਨਪ੍ਰੀਤ ਉਹ ਚੀਜ਼ ਹੀ ਬਣੀ ਆ। ਲਾ
ਬਣੀ ਤੇ ਹੈਗੀ ਤੇ ਜਿਹੜੀ ਗਈ ਆ।
ਨਹੀਂ, ਉਹ ਛੁੱਟ ਹੀ ਜਾਣੀ, ਕੋਈ ਗੱਲ ਨਹੀਂ, ਹੋਰ ਸਾਲ ਨੂੰ ਛੁੱਟ ਜੂ, ਛੁੱਟ ਹੀ ਜਾਣੀ ਆ।
ਆਹੋ, ਵੇਖੀ ਜਾਊਗੀ ਹੁਣ।
ਮੰਮੀ ਤੇ ਨਹੀਂ ਕਿਤੇ ਵੇਖਣ ਦਾ? ਮੈਂ ਸਾਡੀਆਂ ਗੱਲਾਂ ਨਾ ਸੁਣਨ ਦੇ ਹੁਣ।
ਨਹੀਂ ਨਹੀਂ ਨਹੀਂ, ਐਡਾ ਥੋੜਾ ਓਦਾਂ ਮੰਮੀ ਨੂੰ ਕੰਮ ਦੱਸੋ ਤੇ ਉੱਚਾ ਸੌਂਦਾ, ਐਡੀਆਂ ਹੌਲੀ ਹੌਲੀ ਤੇ ਗੱਲਾਂ ਕੀਤੀਆਂ ਆਪਾਂ।
ਚੁਗਲੀਆਂ ਸਿਰ ਝੱਟ ਸੁਣ ਜਾਂਦੀਆਂ ਹੁੰਦੀਆਂ, ਨਾਲ ਸਾਡੇ ਪੇਕਿਆਂ ਦੀ ਤੈਨੂੰ ਝੱਟ ਸੁਣ ਜਾਂਦੀ।
ਪੇਕਿਆਂ ਵੱਲ ਤੇ ਓਦਾਂ ਬੜਾ ਧਿਆਨ ਹੁੰਦਾ ਦਾ।
ਹੂੰ।
ਲੋਕੀ ਕਹਿੰਦੇ ਲੜਾਈ ਹੁੰਦੀ, ਲੜਾਈ ਹੁੰਦੀ, ਭੈਣਾਂ ਭੈਣਾਂ ਦੀ ਦੱਸ ਕਾਹਦੀ ਲੜਾਈ ਹਨਾ?
ਹੂੰ। ਆਹੋ, ਅਸੀਂ ਤੇ ਝੱਟ ਹੀ।
ਲੜਾਈ ਤੇ ਹੁੰਦੀ ਹੈ ਦਰਾਣੀਆਂ ਜਠਾਣੀਆਂ ਦੀ, ਉਹਨੂੰ ਲੜਾਈ ਕਹਿੰਦੇ ਆ।
ਹਾਂ।
ਆੜੀਆਂ ਭੈਣਾਂ ਭੈਣਾਂ ਨੇ ਘੜੀ ਪਲ ਦੇ ਵਿੱਚ ਲੜ ਬੋਲ ਕੇ ਇੱਕ ਹੋ ਜਾਣਾ ਤੇ ਉਹਨੂੰ ਕਾਹਦੀ ਲੜਾਈ ਹੋਣੀ?
ਆਹੋ, ਨਾਲੇ ਸਾਡੀ ਜਦੋਂ ਸਵੇਰੇ ਲੜਾਈ ਹੁੰਦੀ, ਸ਼ਾਮ ਨੂੰ ਹੀ ਬੋਲ ਪੈਂਦੀ ਆ, ਕਈ ਵਾਰ ਉਸੇ ਵੇਲੇ ਬੋਲਣਾ ਪੈ ਜਾਂਦਾ।
ਆਹੋ, ਤੇ ਹੋਰ ਆ ਵੇਲਾ ਹੁਣ ਮੈਂ ਜਰਾਬਾਂ ਏਦਾਂ ਰੱਖਤੀਆਂ ਵਾ ਤੇ ਇਹ ਨੀ ਗਵਾਚਣੀਆਂ।
ਆਹੋ।
ਹਮ। ਉਹ ਭਾਜੀ ਨੂੰ ਪਤਾ ਨੀ ਕੀ ਚਾਹੀਦਾ ਸੀ, ਇੱਧਰ ਨੂੰ ਵੇਖਣ ਡੇ।
ਅੱਛਾ।
ਚੱਲ ਕੋਈ ਨਹੀਂ, ਕਰੋ ਕਰੋ ਆਪਣਾ ਕੰਮ ਤੁਸੀਂ ਜਿਹੜਾ ਕਰਨਾ।
ਆਹੋ, ਕੱਪੜੇ ਜੋੜਨ ਡੇ ਸੀਗੇ।
ਨਹੀਂ ਨਹੀਂ, ਕਰੋ ਕਰੋ।
ਠੀਕ ਆ।
ਹੈਂ, ਇਹਨਾਂ ਨੂੰ ਕੀ ਹੋਇਆ ਵਾ ਅਖਬਾਰ ਨੂੰ? ਜੇ ਮੈਂ ਆਹ ਕਰਦੀ ਆ ਤੇ ਇਹ ਪੁੱਠੇ ਹੋ ਜਾਂਦੇ ਆ, ਤੇ ਜੇ ਇੱਧਰਲਾ ਪਾਸਾ ਕਰਦੀ ਤੇ ਇਹ ਪੁੱਠੇ ਹੋ ਜਾਂਦੇ। ਕੋਈ ਮੈਨੂੰ ਸਮਝ ਨਹੀਂ ਲੱਗਣ ਡਈ ਵੀ ਇਹ ਕੀ ਬਣਿਆ, ਅਖਬਾਰ ਵਾਲਿਆਂ ਨੇ ਕੀ ਕੀਤਾ। ਹੁਣ ਆਹ ਪੁੱਠੇ ਆ ਤੇ ਜੇ ਮੈਂ ਆਹ ਕਰਦੀ ਆ ਤੇ ਆਹ ਪੁੱਠੇ ਹੋ ਜਾਂਦੇ ਆ। ਹੈਂ, ਇਹ ਕੀ ਹੋਇਆ
ਮਾਤਾ, ਕੀ ਅਖਬਾਰ ਨੂੰ ਭਵਾਈ ਫਿਰਨ ਡਈ ਆ?
ਅਖਬਾਰ ਦਾ? ਜੋਦੇ, ਤੈਨੂੰ ਮੈਂ ਕੀ ਦੱਸਾਂ, ਜੇ ਤੇ ਮੈਂ ਇਹਨਾਂ ਨੂੰ ਸਿੱਧੇ ਕਰਦੀ ਆ ਤੇ ਆਹ ਪੁੱਠੇ ਹੋ ਜਾਂਦੇ ਆ, ਤੇ ਜੇ ਇਹਨਾਂ ਨੂੰ ਮੈਂ ਕਰਦੀ ਆ ਤੇ ਆਹ ਪੁੱਠੇ ਹੋ ਜਾਂਦੇ ਆ।
ਹਾਂ। ਹੂੰ। ਅੱਛਾ।
ਇਹ ਕੀ ਆ, ਮੈਨੂੰ ਕੋਈ ਸਮਝ ਨਹੀਂ ਲੱਗਦੀ।
ਤੂੰ ਹੁਣ ਐਨਕ ਲਵਾ ਲਾ, ਆ ਚਮਕਿੱਦਰ ਹੀ ਪੁੱਠੇ ਹੋਣੇ ਆ। ਆ ਸਿੱਧੀ ਆ ਅਖਬਾਰ, ਐਨਕ ਲਾ ਕੇ ਪੜਿਆ ਕਰ।
ਆ ਚਮਗਿੱਦੜ ਵਾ?
ਆਹੋ, ਇਹ ਚਮਕਿੱਦੜ ਵਾ।
ਇਹ ਤਾਂ ਬੰਦਿਆਂ ਵਾਂਗੂ ਲੱਗਣ ਡਏ ਮੈਨੂੰ।
ਉਹ ਚਮਕਿੱਦੜ ਵਾ ਇਹ।
ਮੈਂ ਤਾਂ ਸ਼ਦੈਣ ਹੋ ਗਈ, ਨਾਲੇ ਆਪੇ ਮੈਂ ਗੱਲਾਂ ਕਰੀ ਜਾਣ ਡਈ ਵੀ ਇਹ ਕੀ ਆ।
ਨਿਗਾਹ ਘਟ ਗਈ ਤੇਰੀ ਹੁਣ।
ਹਏ ਆ ਨਿਰੇ ਆ ਮੈਨੂੰ ਜੋਦੇ ਐਵੇਂ ਬੰਦੇ ਹੀ ਲੱਗਣ ਡਏ ਆ ਤੇ ਤੂੰ ਆਨਾ ਚਮਗਿੱਦੜ ਆ।
ਉਹ ਚਮਕਿੱਧਰ ਆ ਇਹ ਇਹ ਪੁੱਠੇ ਆਹੋ ਇਦਾਂ ਆ ਇਦਾਂ ਸਿੱਧੀ ਅਖਬਾਰ ਆ ਵੇ।
ਉਹ ਮੈਂ ਨਹੀਂ ਨਾ। ਹਾਏ ਹਾਏ, ਮੈਂ ਵੀ ਸ਼ਦੈਣ ਹੀ ਆ, ਪਤਾ ਹੀ ਨਹੀਂ ਲੱਗਣ ਡਿਆ ਮੈਨੂੰ।
ਸਿੱਧੇ ਐਨਕਾਂ ਦੀ ਤੂੰ ਐਨਕਾਂ ਲਵਾ ਹੁਣ।
ਐਨਕ ਹੁਣ ਲਵਾ ਕੇ ਤੁਸੀਂ ਦੇਣੀ ਆ,
ਤੇ ਲਵਾ ਦਾਂ, ਦੱਸ ਦੀ ਤੇ ਫੇਰ ਲਵਾਉਂਦੇ।
ਕੀ ਪਤਾ ਵਾ। ਮੈਂ ਤੇ ਸ਼ਦੈਣ ਵਾਂਗਣ।
ਉਹ ਚੱਲ ਮਾਤਾ ਸੱਚ ਗੱਲ ਦੱਸ ਮੈਨੂੰ, ਅੱਜ ਉਧਰ ਬੜੀ ਸੁਲਾ ਵਾ, ਬੜੇ ਕੱਪੜੇ ਇਕੱਠੀਆਂ ਜੋੜ ਰਹੀਆਂ ਅੱਜ ਦੇ।
ਤੇ ਸ਼ੁਕਰ ਕਰ ਜੋਧਿਆ, ਜਿਹੜੀ ਉਹਨਾਂ ਦੀ ਸਲਾਹ ਹੋਈ ਆ।
ਹਾਂ ਹਾਂ ਅੱਛਾ।
ਉਹਨਾਂ ਦੀ ਮਾਂ ਆਈ ਸੀ ਨਾ ਤੇ ਉਹ ਸਮਝਾ ਕੇ ਗਈ ਹੋਣੀ।
ਹੂੰ
ਮੈਂ ਆਉਂਦੀ ਨੂੰ ਆਖਿਆ ਹੈਗਾ।
ਕੀ ਆਖਿਆ ਇਹ?
ਆਖਿਆ ਕੀ ਸੀ ਮੈਂ ਉਹਨੂੰ, ਉਹ ਉਹਨੇ ਫੜਾਉਣ ਲੱਗੀ ਇਹਨੂੰ ਵੱਡੀ ਨੂੰ ਲਿਫਾਫਾ ਹੈਂ, ਉਹ ਪਤਾ ਨਹੀਂ ਖਾਣ ਨੂੰ ਲਿਆਈ ਸੀਗੀ, ਮੈਨੂੰ ਜਾਪਦੇ ਸੰਤਰੇ ਸੀਗੇ, ਮੈਨੂੰ ਇਹ ਨਹੀਂ ਪਤਾ।
ਹੂੰ ਕੀ ਲਿਆ ਹੁੰਦਾ ਸੰਤਰੇ? ਅਸੀਂ ਤਾਂ ਵੇਖੇ ਨਹੀਂ।
ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਤੂੰ ਚੁੱਕ ਚੁੱਪ ਕਰਕੇ ਸਲੈਬ ਦੇ ਉੱਤੇ ਰੱਖ ਦੇ।
ਹੂੰ ਅੱਛਾ।
ਤੂੰ ਆਂਦੀ ਇਹ ਕੀ ਗੱਲ ਭੈਣ ਜੀ?
ਹਾਂ।
ਮੈਂ ਆਖਿਆ ਇਹ ਲੜ ਪੈਂਦੀਆਂ ਵਾ ਤੇ ਜੇ ਉੱਥੇ ਹੋਣਗੇ ਤਾਂ ਇਕੱਠੀਆਂ ਖਾ ਲੈਣਗੀਆਂ ਵੀ ਸਾਡੀ ਮਾਂ ਨੇ ਰੱਖ ਦਿੱਤਾ ਆ।
ਅੱਛਾ ਠੀਕ ਹੈ। ਤੇ ਕੀ ਗੱਲਾਂ ਕਰਦੀ ਇਹਨਾਂ ਦੀ ਬਾਰੇ?
ਇਹਨਾਂ ਬਾਰੇ ਉਹਨਾਂ ਮੇਰੇ ਨਾਲ ਵਿਚਾਰੀ ਨੇ ਕੀ ਗੱਲਾਂ ਕਰਨੀਆਂ, ਮੈਂ ਹੀ ਉਹਨੂੰ ਆਖਿਆ ਤੇ ਉਹ ਡਈ ਸੀ ਇਹਨਾਂ ਨੂੰ ਸਮਝਾਉਣ।
ਹਾਂ ਹਾਂ ਹੂੰ
ਤੇ ਮੈਂ ਉਹ ਮਾੜਾ ਜਿਹਾ ਆਈ ਤੇ ਮੈਂ ਫੇਰ ਚਲ ਗਈ। ਮੈਂ ਕਿਹਾ ਚੱਲ ਜੇ ਡਈ ਆ ਸਮਝਾਉਣ ਤੇ ਸਮਝਾ ਲੈਣ ਦੇ, ਮੇਰੇ ਹੁੰਦਿਆਂ ਉਹਨੇ ਕਿਹੜੀ ਗੱਲ ਕਰਨੀ।
ਤੇ ਤੂੰ ਚੋਰੀ ਸੁਣ ਲੈਣਾ ਸੀ, ਕੰਨ ਨਾਲ ਲਾ ਕੇ ਸੁਣ ਲੈਣਾ ਸੀ ਨਾ ਕੀ ਕਹਿੰਦੀ।
ਮੈਂ ਪੁੱਤ ਕੀ ਸੁਣਨਾ ਸੀ, ਇੰਨਾ ਹੀ ਬੜਾ ਵਾ ਜਿਹੜੀ ਇਹਨਾਂ ਦੀ ਸਲਾਹ ਹੋ ਗਈ ਆ। ਮੈਂ ਤੇ ਇੰਨੀ ਬੜੀ ਖੁਸ਼ ਆ, ਨਹੀਂ ਤੇ ਥੋੜੀ ਕਲਾ ਰਾਤ ਦੀਆਂ ਹੁੰਦੀਆਂ ਸੀ।
ਉਹ ਤੇ ਮੈਂ ਅੱਗੇ ਬੜਾ ਹੈਰਾਨ ਆ, ਮੈਂ ਕਿਹਾ ਇਹ ਤੇ ਬੜਾ ਇਕੱਠੀ ਹੈ।
ਮੈਂ ਤਾਂ ਆਪ ਵੇਖਿਆ ਵੀ ਉਹ ਵੱਡੀ ਲਿਆਈ ਆ ਕੱਪੜੇ ਆ, ਮਨਪ੍ਰੀਤ ਜੋੜ ਲਈਏ ਤੇ ਬੜੀਆਂ ਨਾਲੇ ਗੱਲਾਂ ਕਰਨ ਡਈਆਂ ਤੇ ਹਾਸਾ ਤੇ ਨਾਲੇ ਜੋੜਨ ਡਈਆਂ।
ਹੂੰ
ਤੇ ਮੈਂ ਉਧਰੋਂ ਆਣ ਕੇ ਤੇ ਇੱਥੇ ਬਹਿ ਗਈ।
ਅੱਛਾ।
ਮੈਂ ਕਿਹਾ ਚੱਲ ਭੈਣਾਂ ਭੈਣਾਂ ਦੀ ਸਲਾਹ ਤੇ ਹੋਈ ਆ।
ਇਹਦੇ ਸੂਰਜ ਫਿਰ ਪੁੱਠੇ ਪਾਸੇ ਚੜ ਪਿਆ ਅੱਜ ਹੈਂ।
ਪਤਾ ਨਹੀਂ ਜੋਦੇ ਕੀ ਹੋਇਆ ਈ ਓ।
ਹਾਂ
ਆਹੋ, ਕਿਹੜੀ ਇਹਨਾਂ ਨੂੰ ਸ਼ਰਮ ਆਇਆ ਮਾਰ ਗਈ ਆ, ਨਹੀਂ ਤੇ ਇੱਕ ਦੂਜੀ ਨੂੰ ਤਾਂ ਵੇਖਣਾ ਨਹੀਂ ਸੀ ਮੰਗਦੀਆਂ।
ਚੱਲ ਚੰਗੀ ਗੱਲ ਆ, ਇਦਾਂ ਬਣਿਆ ਰਹੇ ਨਾ ਪਿਆਰ ਇਹਨਾਂ ਦਾ।
ਮੈਂ ਤਾਂ ਆਪ ਆਨੀ ਆ ਵੀ ਪਿਆਰ ਬਣਿਆ ਰਵੇ ਤੇ ਘਰੋਂ ਕਲੇਸ਼ ਮੁੱਕਿਆ, ਜੇ ਮੁੱਕਾ ਰਹੂਗਾ ਤੇ ਸਿਆਣੀਆਂ ਹੋਣਗੀਆਂ, ਜੇ ਮਾਂ ਦੇ ਲੱਗ ਮਗਰ ਲੱਗਣਗੀਆਂ ਤੇ ਚੱਲ ਆਪਣਾ ਇਹਨਾਂ ਦਾ ਟਾਈਮ ਸੌਖਾ ਲੰਘ ਜੂਗਾ।
ਹੂੰ ਬਿਲਕੁਲ ਬਿਲਕੁਲ। ਆਹ ਚਲੋ ਵਧੀਆ। ਹੋਰ ਨਹੀਂ ਮਾਤਾ ਮਾਤਾ ਕੋਈ ਕਹਿੰਦੀ ਨਹੀਂ ਕੋਈ ਹੋਰ ਗੱਲ ਪਤਾ?
ਆਹ ਨਾ ਮੇਰੇ ਨਾਲ ਨੀ ਵਿਚਾਰੀ ਨੇ ਕੁਛ ਵੀ ਕੀਤੀ, ਉਹ ਤੇ ਛੇਤੀ ਚਲ ਗਈ।
ਅੱਛਾ।
ਪਤਾ ਨੀ ਉਹਨੂੰ ਫੋਨ ਹੀ ਮਗਰੋਂ ਆਇਆ ਸੀ ਤੇ ਚਲ ਗਈ ਉਹ।
ਅੱਛਾ। ਉਹ ਤਾਂ ਕਹਿੰਦੀ ਮੈਂ ਰਾਤ ਰਹਿਣਾ।
ਪਤਾ ਨੀ ਕੁਛ ਲੱਗਾ ਮੈਨੂੰ।
ਹੂੰ
ਹੂੰ ਚਲੋ ਇੰਨਾ ਹੀ ਬੜਾ ਜਿਹੜਾ ਸਾਡੇ ਘਰ ਦੀ ਸੁਧਾਰ ਹੋ ਗਿਆ।
ਚਲੋ ਹੁੰਦਾ। ਹਾਂ ਚਲ ਪੁੱਛੂੰਗਾ ਇਹਨੂੰ ਗੋਪੀ ਨੂੰ ਭਲਾ ਕੀ ਕਿਉਂ ਚਲ ਗਈ ਛੇਤੀ।
ਉਹ ਤੇ ਤੂੰ ਕਰ ਲਈ ਗੱਲ, ਤੇਰੀ ਘਰ ਵਾਲੀ ਆ, ਮੈਂ ਤਾਂ ਹੁਣ ਪੁੱਛ ਨਹੀਂ ਸਕਦੀ।
ਚੱਲ ਮੇਰੀ ਘਰ ਤੇਰੀ ਨਹੁੰ ਨਹੀਂ ਆ।
ਨਾ ਉਹ ਤੇ ਪੁੱਤ ਮੇਰੀ ਹੈਗੀ ਆ, ਪਰ ਮੈਂ ਕੀ ਪੁੱਛਦੀ ਚੰਗੀ ਲੱਗਦੀ, ਆਖਣਾ ਸੱਸ ਚੋਰੀ ਸੁਣਦੀ ਹੋਣੀ ਆ ਜਿਹੜੀ ਹੁਣ ਸਾਨੂੰ ਬਕਾਉਣ ਡਈ ਆ।
ਆ ਤੇ ਤੂੰ ਵੀ ਪੁੱਛ ਲੈਂਦੀ। ਪਕਾਉਣਾ ਇਹਨਾਂ ਕੋਈ ਲੈਣਾ ਵਾ ਕੋਈ ਨਾ ਕੋਈ ਪਕਾ ਕੇ।
ਨਹੀਂ ਨਹੀਂ ਪੁੱਤ, ਤੁਹਾਡੀ ਤੁਹਾਡੀ ਗੱਲ ਹੋਰ ਵਾ, ਮੇਰੀ ਹੋਰ ਵਾ।
ਹਾਂ
ਸੱਸਾਂ ਤੇ ਸੱਸਾਂ ਹੀ ਹੁੰਦੀਆਂ, ਭਾਵੇਂ ਕਿੰਨੀਆਂ ਸੱਸਾਂ ਚੰਗੀਆਂ ਹੋਣ, ਮਾੜੀ ਆਖਣਾ ਏ।
ਚੱਲ ਕੋਈ ਗੱਲ ਨਹੀਂ, ਹਾਂ ਸੁੱਖ ਦਾ ਸਾਹ ਆਊ ਹੈਂ।
ਹਾਂ ਚੱਲ ਇੰਨਾ ਵਾ, ਮੈਂ ਤੇ ਇੰਨੀ ਬੜੀ ਖੁਸ਼ ਵਾਂ ਵੀ ਜਿਹੜੀਆਂ ਇਹ ਬੋਲੀਆਂ ਨਹੀਂ।
ਹਾਂ ਚੱਲ ਤੂੰ ਹੁਣ ਐਨਕ ਲਵਾ ਲਾ ਆਪਣੀ, ਅੱਖਾਂ ਬਣਾ ਕੇ।
ਐਨਕ ਮੈਨੂੰ ਲਵਾ ਦੇ ਹੁਣ ਤੂੰ।
ਆਹ ਮੰਨੇ ਨੂੰ ਲੈ ਜੀ ਨਾਲ।
ਕਿਹਨੂੰ ਖੜਾ ਮੰਨੇ ਨੂੰ?
ਮੰਨੇ ਨੂੰ ਆਹੋ ਉਹਨੂੰ ਲੈ ਜੀ ਨਾਲ, ਕਹਿ ਦੇਣਾ ਉਹਨੂੰ।
ਮੰਨੇ ਨੂੰ ਆਖੇਗਾ ਤੇ ਫੇਰ ਹੀ ਆ।
ਉਹਨੇ ਕਹਿ ਦੂੰ ਕਹਿ ਦੂੰ।
ਚੱਲ ਚੰਗਾ।
ਆਹ ਅੱਖਾਂ ਬਣਾ ਲਾ।
ਵਾਹਿਗੁਰੂ।
ਉਹ ਮੈਨੂੰ ਤਾਂ ਕੰਮ ਆ, ਤੂੰ ਮਾਤਾ ਦੀ ਨਿਗਾਹ ਘਟੀ, ਉਹਨੂੰ ਵਿਖਾ ਲਿਆ, ਅੱਖਾਂ ਵਿਖਾ ਲਿਆ, ਐਨਕ ਲਵਾ ਦੇ ਉਹਨੂੰ।
ਚਲੋ ਵੇਖ ਲੈਣਾ।
ਆਹੋ ਪੁੱਛ ਲੈ ਉਹਨੂੰ ਹੈ।
ਚੰਗਾ।
ਆਹੋ ਵਿਖਾ ਲਿਆ।
ਲੈ ਮੈਨੂੰ ਸੁਣਾ ਮਿਲਿਆ ਕਿ ਮਾਤਾ ਦੀ ਨਿਗਾਹ ਖਰਾਬ ਆ ਤੇ ਅਖਬਾਰ ਪੜ੍ਹਨ ਡਈ ਆ। ਮੈਂ ਕਿਹਾ ਤੂੰ ਤਾਂ ਅਖਬਾਰ ਪੜ੍ਹਨ ਡਈ ਆ, ਮੈਨੂੰ ਸੁਣਾ ਮਿਲਿਆ ਦੀ ਨਿਗਾਹ ਖਰਾਬ ਆ।
ਅਖਬਾਰ ਮੈਨੂੰ ਕਿੱਥੇ ਪਾ ਪੁੱਤ ਪੜ੍ਹਨਾ ਆਉਂਦਾ ਵਾ, ਸਾਡੇ ਪਿਛਲਿਆਂ ਤਾਂ ਸਾਨੂੰ ਪੜ੍ਹਾਇਆ ਹੀ ਨਹੀਂ। ਤੇ ਆਹ ਵੇਖ ਪਤਾ ਕੀ ਆ, ਜੋਦਾ ਵੀ ਆਇਆ ਤੇ ਆਂਦਾ ਮੈਂ ਆਪੇ ਮੈਂ ਗੱਲਾਂ ਕਰਨ ਡਈ ਵੀ ਜੇ ਮੈਂ ਇਹਨਾਂ ਨੂੰ ਵੀ ਕਰਦੀ ਏਦਾਂ ਤੇ ਆਹ ਵੇਖ ਤੇਰਾ ਪੁੱਠਾ ਮੈਨੂੰ ਦੀਦਾ ਵਾ, ਤੇ ਆਹ ਜਿਹੜੇ ਆ ਇਹ ਜੇ ਮੈਂ ਕਰ ਇਸ ਤਰ੍ਹਾਂ ਕਰਦੀ ਆ ਤੇ ਇਹ ਪੁੱਠੇ ਹੋ ਜਾਂਦੇ ਆ ਬੰਦੇ।
ਤੇ ਮਾਤਾ ਦੇ ਚਮਗਿੱਦੜ ਵਾ ਤੇ ਪੁੱਠੇ ਲਮਕੇ ਹੁੰਦੇ ਆ, ਤੇ ਜੇ ਤੇ ਇਦਾਂ ਨੂੰ ਪੁੱਠੇ ਲਿਖਣ ਲੱਗ- ਲੱਗਣੇ ਆ।
ਇਹ ਚਮਗਿੱਦੜ ਵਾ?
ਤੇ ਹੋਰ ਆਪੇ ਤੂੰ ਨਿੱਕੇ ਦੇ ਕੇ ਕਹਿੰਦੀ ਨਹੀਂ ਕਿੱਦਾਂ ਲਮਕੇ ਚਮਗਿੱਦੜ ਵਾਂਗੂ।
ਆਂਦੀ ਤੇ ਪੁੱਤ ਮੈਂ ਤੁਹਾਨੂੰ ਹੁੰਦੀ ਸੀ, ਪਰ ਹੁਣ ਮੈਨੂੰ ਨਹੀਂ ਸੀ ਪਤਾ ਲੱਗਣ ਡਿਆ, ਮੈਨੂੰ ਤੇ ਆ ਬੰਦੇ ਲੱਗਣ ਡਏ ਆ। ਤੇ ਤੂੰ ਆਨਾ ਚਮਕ।
ਤੇ ਜੇ ਚਾਰ ਅੱਖਰ ਪੜ੍ਹੀ ਹੁੰਦੀ ਸਕੂਲੋਂ ਨਾ ਭੱਜਦੀ ਤਾਂ ਆਪੇ ਪੜ੍ਹ ਲੈਂਦੀ ਹੁਣ।
ਉਦੋਂ ਪੁੱਤ ਕਿੱਥੇ ਪੜਾਉਂਦੇ ਹੁੰਦੇ ਸੀ, ਸਾਡਾ ਮਾਂ ਪਿਓ ਨੇ ਨੀ ਸਾਨੂੰ ਪੜਾਇਆ, ਆਂਦੇ ਕੁੜੀਆਂ ਨੇ ਪੜ੍ਹ ਕੇ ਕੀ ਕਰਨਾ ਵਾ।
ਪੜ੍ਹਾਉਂਦੇ ਤਾਂ ਹੈਗੇ, ਤੁਹਾਡੀ ਪੜ੍ਹਨ ਦੀ ਨੀਂਦ ਨਹੀਂ ਹੈਗੀ।
ਅਸੀਂ ਤੇ ਪੁੱਤ ਤੁਹਾਨੂੰ ਤਾਂ ਪੜ੍ਹਾ ਹੀ ਦਿੱਤਾ ਨਾ, ਕੋਈ ਨੀ ਸਾਡੀ ਹੁਣ ਕਿਹੜੀ ਗੱਲ ਹੈ।
ਤੇ ਤੁਹਾਡੀਆਂ ਗੱਲਾਂ ਬੋਲਣ ਡਿਆ ਮੈਂ ਵੀ ਜੋ ਸਾਨੂੰ ਤੂੰ ਬੋਲਦੀ ਰਹੀ ਆ।
ਉਹ ਤੇ ਪੁੱਤ ਪਿਆਰ ਨਾਲ ਕਈ ਗੱਲਾਂ ਪੁੱਤ ਨਿਆਣਿਆਂ ਨੂੰ ਗਾਲਾਂ ਵੀ ਕੱਢ ਲਈਦੀਆਂ, ਜੋ ਮਰਜ਼ੀ ਕਰ ਲੈ।
ਆਹ ਸਹੀ ਦਿਖਣ ਡਿਆ ਉਦਾਂ
ਆਹੋ ਆ ਵੀ ਹੁਣ ਆਹ ਸਿੱਧਾ ਹੋ ਗਿਆ ਵਾ।
ਤਾਂ ਆਹ ਤਾਂ ਇਹ ਹੈ ਹੀ ਸਿੱਧਾ ਵਾ ਇਹ। ਤੇਰੇ ਦਿਮਾਗ ਉਦਾਂ ਹੀ ਵਹਿਮ ਪੈ ਗਿਆ ਵਾ ਇਹਦੇ ਕਰਕੇ, ਚਮਗਿੱਦੜਾਂ ਕਰਕੇ।
ਆ ਵੇ ਇਹਨਾਂ ਦੀਆਂ ਤਾਂ ਹੁਣ ਤਾਂ ਲੱਤਾਂ ਹੁੰਦੀਆਂ ਵਾ ਤੇ ਚਮਗਿੱਦੜਾਂ ਦੀਆਂ ਲੱਤਾਂ ਕਿੱਥੇ ਹੁੰਦੀਆਂ
ਉਹ ਪੁੱਠੇ ਲਮਕੇ ਹੁੰਦੇ ਆ।
ਹੋਣਗੇ ਖਸਮਾਂ ਨੂੰ ਖਾਣ।
ਕੋਈ ਗੱਲ ਨਹੀਂ, ਜੇ ਚੈੱਕ ਕਰਾਉਣਾ ਮੈਂ ਕਰਾ ਲਿਆਉਣਾ ਵਾ, ਤੇਰਾ ਵਹਿਮ ਕੱਢ ਆਉਣਾ ਵਾ।
ਆਹੋ ਜੋਦਾ ਆਂਦਾ ਤੇਰੀ ਨਿਗਾਹ 'ਚ ਮਾਤਾ ਫਰਕ ਪੈ ਗਿਆ ਵਾ ਤੇ ਮੈਂ ਮੰਨੇ ਨੂੰ ਆਨਾ, ਉਹਨੇ ਦਿੱਤਾ ਸੁਣਾ ਤੈਨੂੰ?
ਆਹ ਦਿੱਤਾ ਮੈਨੂੰ।
ਚੱਲ ਵੇਖ ਲੋ ਫਿਰ, ਲਵਾ ਦੋ ਐਨਕਾਂ, ਲੈ ਜੀ ਨਾਲ ਮੈਨੂੰ ਜਿੱਦਣ ਤੇਰਾ ਟਾਈਮ ਹੋਊ।
ਐਨਕਾਂ ਤੈਨੂੰ ਰੇਬਾਂ ਦੀ ਨਾ ਲਵਾ ਕੇ ਦੇਈਏ। ਆ
ਉਹ ਕੀ ਹੁੰਦਾ ਵਾ?
ਉਹ ਕੰਪਨੀ ਦੀ ਹੁੰਦੀਆਂ, ਮਹਿੰਗੀਆਂ ਹੁੰਦੀਆਂ ਵਾ।
ਨਹੀਂ ਤੂੰ ਮਹਿੰਗੀਆਂ ਨਹੀਂ ਮੈਨੂੰ ਪੁੱਤ, ਤੁਹਾਡਾ ਖਰਚਾ ਤੇ ਅੱਗੇ ਬੜਾ ਫੱਬਣੀਆਂ ਕਿ ਤੁਹਾਡਾ ਖਰਚਾ ਅੱਗੇ ਬੜਾ ਹੋਇਆ ਵਾ।
ਉਹ ਫੱਬਣੀਆਂ ਬੜੀਆਂ ਤੈਨੂੰ ਮਾਤਾ। ਕਾਪੀ ਲਾਵਾਂਗੇ ਉਹਦੀ, ਡੁਪਲੀਕੇਟ ਹੀ ਮਿਲ ਜਾਂਦੀਆਂ ਉਹਦੀਆਂ।
ਮੈਂ ਆਖਿਆ ਖਨੀ ਕਾਪੀ ਪੜਨ ਵਾਲੀ ਆਂਦਾ ਲੈ ਕ ਤੂੰ ਤਾਂ ਗੱਲਾਂ ਹੀ ਮੇਰੇ ਨਾਲ ਪੁੱਠੀਆਂ ਕਰਦਾ ਰਹਿਣਾ।
ਚੱਲ ਕੋਈ ਨਹੀਂ, ਤੇਰਾ ਕੱਢ ਲਾਂਗੇ ਵਹਿਮ ਉਹ ਵੀ, ਉਹਦਾ ਤੈਨੂੰ ਦਿਖਦਾ ਪੂਰਾ ਹੀ ਉਹਦਾ, ਐਵੇਂ ਨਾ ਮਾਰਿਆ ਕਰ।
ਨਾ ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ, ਖਸਮਾਂ ਨੂੰ ਖਾਏ ਮੈਂ ਅਖਬਾਰ ਚੋਂ ਕੀ ਲੈਣਾ, ਉਹ ਪਈ ਜੋਦੇ ਨੇ ਰੱਖੀ ਤੇ ਡੈਪੀ ਪੜ ਕੇ ਤੇ ਜੋਦਾ ਆ ਗਿਆ।
ਮੇਰਾ ਚੰਨ ਇੱਥੇ ਬੈਠਾ ਵਾ।
ਹੂੰ।
ਹਾਂ, ਫੋਨ ਤੇ ਲੱਗੀ ਆ?
ਤੇ ਹੋਰ ਕਿੱਧਰ ਲੱਗਿਆ ਫਿਰ ਜਾ ਕੇ?
ਬੜਾ ਮੂੰਹ ਫੁਲਾਇਆ, ਕੀ ਗੱਲ ਵਾ?
ਫਲਾਉਣਾ ਨਹੀਂ ਆ, ਬੇਇੱਜ਼ਤੀ ਕਰਾ ਕਰਾਤੀ। ਮੰਮੀ ਵਿਚਾਰੀ ਜਾਂਦੇ ਤੱਕ ਪੁੱਛਦੀ ਰਹੀ ਵੀ ਮਨਜੋਤ ਨਹੀਂ ਆਇਆ ਮੇਰਾ ਪੁੱਤ, ਮਨਜੋਤ ਨਹੀਂ ਆਇਆ ਮੇਰਾ ਪੁੱਤ।
ਤੇ ਆਪੇ ਦੀ ਰੌਲੀ ਪਾਈ ਰਾਤ ਰਹਿਣਾ ਵਾ। ਜਦੋਂ ਮੈਂ ਸਬ- ਜਦੋਂ ਮੈਂ ਸਬਜ਼ੀ ਫੜਾ ਗਿਆ, ਮੈਂ ਨਹਿਰ ਤੇ ਗਿਆ, ਮੈਨੂੰ ਵਿੱਕਾ ਟੱਕਰ ਪਿਆ, ਉਹ ਗਰਾਈ ਕਰਨ ਡਈ ਮੇਲੇ ਦੀ।
ਰਹਿਣਾ ਤੇ ਹੈਗਾ ਸੀਗਾ ਰਾਤ। ਤੇ ਬੰਦਾ ਫੋਨ ਹੀ ਚੁੱਕ ਕੇ ਦੱਸ ਦਿੰਦਾ ਵਾ ਵੀ ਆਹ ਗੱਲ ਹੋਈ ਆ।
ਤੇ ਮੈਂ ਕਿਹਾ ਰਾਤ ਨੂੰ ਮੈਂ ਘਰ ਹੀ ਆਉਣਾ ਵਾ, ਤੇ ਤੁਸੀਂ ਘੱਲ ਵੀ ਦਿੱਤੀ ਮੰਮੀ।
ਹੁਣ ਮੰਮੀ ਨੂੰ ਵੀ ਪਿੱਛੋਂ ਫੋਨ ਆਈ ਜਾਂਦੇ ਸੀ ਉਹਦੇ ਪੋਤੇ ਪੋਤੀਆਂ ਦੇ, ਤੇ ਕੀ ਕਰਦੇ?
ਕੋਈ ਨਹੀਂ, ਆਪਾਂ ਉੱਥੇ ਜਾ ਕੇ ਮਿਲ ਆਵਾਂਗੇ, ਤੂੰ ਗੁੱਸੇ ਨਾ ਹੋ।
ਬਹੁਤ ਕੇ ਨਾ ਤੁਹਾਡਾ ਇੱਥੇ ਮਿਲਣ ਦਾ ਟਾਈਮ ਲੱਗਦਾ, ਨਾ ਉੱਥੇ ਜਾਣਾ ਵਾ।
ਉਹ ਮੇਲੇ ਦੇ ਬਾਅਦ ਮਿਲ ਆਵਾਂਗੇ, ਕੁਛ ਨਹੀਂ ਹੁੰਦਾ।
ਮੇਲੇ ਤੋਂ ਕੀ ਲੈ ਕੇ ਦਓਗੇ?
ਕੁਲਫੀਆਂ।
ਹੂੰ, ਪਾਪੜ ਲੈਣੇ ਈ।
ਲੈ ਪਾਪੜ ਲਾ ਦੂੰਗਾ।
ਚੱਲ ਠੀਕ ਹੈ।
ਉਹ ਉੱਥੇ ਲੰਗਰ ਬੜੇ ਲੱਗੇ ਨੇ ਮੇਲੇ ਦੇ।
ਲੰਗਰ ਤੇ ਭਾਵੇਂ ਮੈਂ ਖਾ ਲਾਂ ਜਿੱਦਾਂ ਮਰਜ਼ੀ, ਪਾਪੜ ਨੇ ਕਿਹੜਾ ਢਿੱਡ ਭਰਨਾ।
ਚੱਲ ਲੈ ਦੂੰਗਾ।
ਆਹੋ, ਤੇ ਉਹ ਤੋਂ ਪਤਾ ਫਿਰ ਜਾਣਾ ਹੀ ਆ ਆਪਾਂ ਪਿੰਡ।
ਆ ਜਾਵਾਂਗੇ।
ਤਾਂ ਹੁਣ
ਮੂੰਹ ਨਾ ਬਣਾ ਫਿਰ, ਚੰਗੀ ਨਹੀਂ ਲੱਗਦੀ ਏਦਾਂ।
ਅੱਛਾ।
ਤੇ ਹੋਰ।
ਆਹੋ, ਅੱਗੇ ਨੀ ਮੈਂ ਸਵੇਰ ਦੀ ਲੜੀ ਕਿਸੇ ਨਾਲ ਤੇ ਮੈਨੂੰ ਗੁੱਸਾ ਤੁਹਾਡੇ ਤੇ ਚੜ ਜਾਣਾ ਹੀ ਆ ਫਿਰ ਹੋਰ।
ਮੈਂ ਤੇਰੀਆਂ ਮਿੰਨਤਾਂ ਕਰਨ ਡਿਆ।
ਹਾਂ ਹਾਂ।
ਚੱਲ।
ਚਲ ਮੈਂ ਨਾਟਕ ਵੇਖ ਲਾਂ ਆਪਣਾ, ਫਿਰ ਬਾਅਦ ਵਿੱਚ ਹੁਣ ਮੈਨੂੰ ਕੋਈ ਆਰਡਰ ਨਾ ਦੇ ਦਿਓ, ਇਹ ਨਾ ਹੋਵੇ ਵੀ ਲੜਾਈ ਹੋ ਜੇ ਹੁਣ।
ਮੈਂ ਤਾਂ ਆਪ ਥੱਕਿਆ, ਮੈਂ ਲੰਮੇ ਪੈਣ ਲੱਗਾ।
ਪੈ ਜਾਓ ਲੰਮੇ ਫਿਰ।
ਹਮ। ਘੱਟ ਕਰੀ ਆਵਾਜ਼ ਫੋਨ ਦੀ।
ਘੱਟ ਹੀ ਰੱਖੂੰਗੀ।
ਹਮ।